ਦਮਨ, ਆਹ ਦੇਖ ਲਓ ਜੀ, ਦੁਨੀਆ ਨੌਹਾਂ ਨੂੰ, ਅਸਲੀ ਦੇ ਨੌਹਾਂ ਨੂੰ ਲਾਉਂਦੀ ਹੈ ਨੌਂ ਪਾਲਸ਼। ਇਹ ਜਿਹੜਾ ਖੁਰਕਣ ਵਾਲਾ ਹੈ, ਉਹ ਤੇ ਲਾ ਰਹੀ ਹੈ ਨੌਂ ਪਾਲਸ਼। ਦੱਸੋ, ਇਹ ਸਾਡੇ ਜਵਾਕਾਂ, ਇੰਨੇ ਵਿਹਲੇ ਜਵਾਕ ਨੇ ਸਾਡੇ, ਇਹਨਾਂ ਨੂੰ ਕੁਛ ਨਾ ਕੁਛ ਕਰਾਈ ਚੱਲੋ, ਇਹ ਆਪਣਾ ਟਾਈਮ ਪਾਸ ਕਰੀ ਜਾਣਗੇ।
ਹੋਰ ਇੰਨੇ ਸੋਹਣੇ ਨਹੁੰ ਨੇ, ਆਈਂ ਪਏ ਸੀ ਖਾਲੀ ਖਾਲੀ।
ਸਵੇਰੇ ਸਵੇਰ ਸਵੇਰ ਦਾ ਟਾਈਮ ਆ, ਬਸ ਚਾਹ ਪੀਤੀ ਹੈ ਤੇ ਉਲਟੇ ਪੁਲਟੇ ਪੰਗੇ ਲੈਣੇ ਸ਼ੁਰੂ ਕਰਤੇ। ਤੇ ਉਹ ਸੀਗੇ ਮੰਮਾ, ਮੰਮਾ ਇਹਨਾਂ ਦੇ, ਫਿਕਰ ਉਹਨਾਂ ਨੂੰ ਸਾਡੀ ਰੋਟੀ ਦੀ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਆ, ਇਹ ਵਲੌਗ ਸ਼ੁਰੂ ਕਰੀਦਾ। ਮਾਰਨਿੰਗ ਦਾ ਟਾਈਮ ਆ ਤੇ ਇੱਧਰ ਚੱਲ ਰਹੀ ਹੈ ਬ੍ਰੇਕਫਾਸਟ ਦੀ ਤਿਆਰੀ। ਦਮਨ ਨੂੰ ਤੁਸੀਂ ਦੇਖ ਲਿਆ, ਦਮਨ ਉੱਠ ਕੇ ਤੇ ਲੱਗਿਆ ਆਪਣੇ ਕੰਮ ਤੇ ਅਸੀਂ ਆਪਣੇ ਕੰਮ ਲੱਗੇ ਆ। ਤੇ ਅੱਜ ਇਹਨਾਂ ਨੂੰ ਮੈਂ ਕਿਹਾ ਤੁਸੀਂ ਵਲੌਗ ਬਣਾਓ, ਤੁਸੀਂ ਅੱਜ ਵਲੌਗ ਦੇਖਿਓ ਅੱਜ।
ਹਾਂ, ਅੱਜ ਵਲੌਗ ਬਹੁਤ ਜ਼ਬਰਦਸਤ ਬਣੂਗਾ ਕਿਉਂਕਿ ਅੱਜ
ਬਹੁਤ ਇੰਟਰਸਟਿੰਗ ਵਲੌਗ ਹੋਣ ਵਾਲਾ, ਤੁਸੀਂ ਬਸ ਹਾਂ, ਵੇਖਿਓ ਸਹੀ ਕਿੱਧਰ ਕਿੱਧਰ ਕੈਮਰਾ ਵੱਜਦਾ।
ਮੈਂ ਬਣਾ ਰਿਹਾ, ਕਿਉਂ ਵੀ?
ਪਿਆਜ਼, ਦਮੂ ਦੂਰੋਂ ਪਤਾ ਮੈਂ ਪਿਆਜ਼ ਕੱਟਣ ਡਈ, ਪਿਆਜ਼ਾਂ ਦੇ ਵਿੱਚ ਕੈਮਰਾ ਵਾੜਤਾ। ਬਾਹਰ ਦਾ ਮੌਸਮ ਦਿਖਾਓ, ਕੋਈ ਗੱਲਾਂ ਕਰ ਲਓ, ਖੜੇ ਹੋ ਇੱਥੇ।
ਅੱਜ ਬਾਹਰ ਦਾ ਜਿਹੜਾ ਮੌਸਮ ਹੈ ਨਾ, ਉਹ ਬਹੁਤ ਜ਼ਿਆਦਾ ਸ਼ੀਤ ਹੈ, ਸੀਤ ਲਹਿਰ ਚੱਲ ਰਹੀ ਹੈ। ਮੈਨੂੰ ਲੱਗਦਾ ਪਹਾੜਾਂ 'ਚ ਬਰਫ਼ ਬੁਰਫ਼ ਪੈ ਗਈ ਹੈ, ਉਹਦੇ ਕਰਕੇ ਹਵਾ ਆਪਣੇ ਇੱਥੇ ਵੀ ਠੰਡੀ ਆ ਰਹੀ ਹੈ। ਉਹ ਦੇਖੋ, ਉਹ ਪਹਾੜਾਂ ਦਾ ਲੈਂਦੀ, ਉਹ ਕਹਿੰਦੀ ਪਹਾੜਾਂ ਦੀ ਗੱਲ ਕਿੱਥੋਂ ਆ ਗਈ?
ਪਹਾੜਾਂ 'ਚ ਬਰਫ਼।
ਹੈਂ?
ਪਹਾੜਾਂ 'ਚ ਬਰਫ਼ ਬੁਰਫ਼ ਪੈ ਰਹੀ ਹੈ।
ਪਹਾੜਾਂ 'ਚ ਜਦੋਂ ਬਰਫ਼ ਪੈਂਦੀ ਨਾ ਪੁੱਤ, ਤਾਂ ਨੀਚੇ ਜਿਹੜੇ ਏਰੀਏ ਨੇ ਨਾ ਆਪਣੇ, ਜਿਵੇਂ ਆਪਾਂ ਨੀਚੇ ਆ, ਤਾਂ ਇੱਥੇ ਵੀ ਠੰਡ ਜਿਹੀ ਵੱਧ ਜਾਂਦੀ ਹੁੰਦੀ ਹੈ।
ਸ਼ੁਰੂ ਕਰੋ, ਜਾਓ ਬਾਹਰ, ਮਤਲਬ ਗੱਲਾਂ ਕਰੋ ਜਿਵੇਂ ਕੁਲਵਿੰਦਰ ਕਰਦਾ।
ਕਿਵੇਂ ਗੱਲਾਂ ਕਰਨੀਆਂ ਨੇ? ਬਾਹਰ ਮੌਸਮ ਕੀ, ਧੁੱਪ ਨਿਕਲੀ ਹੋਈ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਸ ਆਹੀ ਸਾਰਾ ਕੁਝ ਹੋ ਰਿਹਾ। ਮੌਸਮ ਬਿਲਕੁਲ ਸਾਫ਼ ਹੈ, ਮੌਸਮ ਬਿਲਕੁਲ ਸਾਫ਼ ਹੈ ਜੀ।
ਤੇ ਜਿਹੜੇ ਬੰਦੇ ਕਹਿੰਦੇ ਹੁੰਦੇ ਨੇ ਨਾ ਕਿ ਤੁਹਾਨੂੰ ਵਲੌਗ ਨਹੀਂ ਬਣਾਉਣਾ ਆਉਂਦਾ, ਤੁਹਾਨੂੰ ਫਲਾਣੀ ਚੀਜ਼ ਨਹੀਂ ਬਣਾਉਣੀ ਆਉਂਦੀ, ਤੁਹਾਨੂੰ ਢਿਮਕੀ ਨਹੀਂ ਬਣਾਉਣੀ ਆਉਂਦੀ, ਤੇ ਅੱਜ ਜਦੋਂ ਸਵੇਰੇ ਕੈਮਰਾ ਫੜਾਇਆ ਸੀ ਨਾ ਤੇ 1 ਮਿੰਟ ਦਾ ਵੀ ਵਲੌਗ ਨਹੀਂ ਬਣਿਆ ਹੈਗਾ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕਹਿਣਾ ਕੀ ਹੈ। ਸਮਝ ਉਦੋਂ ਲੱਗਦੀ ਜਦੋਂ ਜਨਾਨੀ ਨੂੰ ਕਹਿਣਾ ਹੁੰਦਾ, ਘਰ ਵਾਲੀ ਨੂੰ ਕਹਿਣਾ ਹੁੰਦਾ, ਨੁਕਸ ਕੱਢਣੇ ਹੁੰਦੇ, ਉਦੋਂ ਬਹੁਤ ਗੱਲਾਂ ਆਉਂਦੀਆਂ ਨੇ, ਹਨਾ। ਤੇ ਜਦੋਂ ਕਿਤੇ ਕਹਿ ਦੋ ਨਾ ਕਿ ਹਾਂ ਕੈਮਰਾ ਚੱਕੋ ਤੇ ਆ ਮਾੜਾ ਜਿਹਾ ਬੋਲਿਓ, ਫਿਰ ਬੋਲਤੀ ਬੰਦ ਹੋ ਜਾਂਦੀ ਏ। ਫਿਰ ਬਸ ਹੀ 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 ਹੀ, ਬਸ ਆਹੀ ਕੰਮ ਆਉਂਦਾ, ਹੋਰ ਕੁਝ ਨਹੀਂ ਆਉਂਦਾ ਹੈਗਾ। ਕਿਸੇ ਨੂੰ ਗੱਲ ਕਰਨ ਲੱਗੇ ਨਾ 100 ਵਾਰੀ ਸੋਚਣਾ ਚਾਹੀਦਾ, ਠੀਕ ਹੈ ਨਾ?
ਅੱਛਾ।
ਹਾਂ, ਵਲੌਗ ਮੈਂ 3 ਦਿਨ ਹੋ ਗਏ ਮੈਂ ਵਲੌਗ ਨਹੀਂ ਪਾਇਆ ਹੈਗਾ, ਕਿਉਂਕਿ ਮੈਨੂੰ ਟਾਈਮ ਨਹੀਂ ਲੱਗਿਆ, ਮੈਂ ਠੀਕ ਨਹੀਂ ਹੈਗੀ ਸੀ, ਹਨਾ। ਤੇ ਇੱਕ ਨਾ ਜ਼ਿੰਮੇਵਾਰੀ ਵੀ ਹੁੰਦੀ ਬੰਦੇ ਦੀ, ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਜਿਹੜੀ ਸਾਨੂੰ ਗੱਲਾਂ
ਹੁਣ ਮੈਂ 2 ਦਿਨ ਬਿਮਾਰ ਤੋਂ ਬਾਅਦ ਉੱਠੀ ਹਾਂ, ਮੈਂ ਆਪਣੀ ਜ਼ਿੰਮੇਵਾਰੀ ਸਮਝ ਲਈ, ਮੈਂ ਫਟਾਫਟ ਕਿਚਨ 'ਚ ਆ ਗਈ ਕਿ ਸਬਜ਼ੀ ਨਹੀਂ ਬਣਾਈ ਮੈਂ, 2 ਦਿਨ ਹੋ ਗਏ ਨੇ, ਮਤਲਬ ਐਵੇਂ ਹੀ ਕਦੇ ਬਾਹਰੋਂ ਲਿਆਂਦੀ ਜਾਂ ਕਿਵੇਂ ਦਮਨ ਨੇ ਬਣਾਤੀ, ਉਹ ਖਾ ਲਈ। ਇਹਨੂੰ ਜ਼ਿੰਮੇਵਾਰੀ ਕਹਿੰਦੇ ਨੇ। ਤੇ ਆਪਾਂ ਜਦੋਂ ਹੁਣ ਤੁਹਾਨੂੰ ਡੇਲੀ ਵਲੌਗ ਦੇ ਰਹੇ ਹਾਂ, ਤੁਸੀਂ ਵੇਟ ਕਰਦੇ ਹੋ, ਤੇ ਉਹ ਚੀਜ਼ ਨੂੰ ਕਵਰ ਕਰਨਾ ਚਾਹੀਦਾ ਕਿ ਨਹੀਂ? ਕਿ ਬਸ ਬਹਿ ਕੇ ਬਸ YouTube ਤੇ ਵੇਖੀ ਜਾਣਾ, ਅੱਜ ਵਲੌਗ ਨਹੀਂ ਪਾਇਆ, ਅੱਜ ਵਲੌਗ ਨਹੀਂ। ਵਲੌਗ ਲੋਕਾਂ ਨੇ ਥੋੜੀ ਪਾਣਾ, ਇਹ ਆਪਾਂ ਨੇ ਪਾਣਾ।
ਜਿਹੜੇ ਬੰਦੇ ਗੱਲਾਂ ਕਰਦੇ ਨਾ, ਮਾੜਾ ਸੋਚ ਸਮਝ ਕੇ ਕਰਿਆ ਕਰੋ।
ਠੀਕ ਹੈ।
ਹਾਂ, ਠੀਕ ਹੈ। ਆ ਕੈਮਰਾ ਐਂ ਹੀ ਫੜ ਕੇ ਨਾ ਜਾਓ, 10 ਮਿੰਟ ਗੱਲਾਂ ਕਰੋ। ਲੈ ਫੜੋ ਕੈਮਰਾ, ਫੜੋ।
10 ਮਿੰਟ ਦਾ ਤਾਂ ਵਲੌਗ ਹੁੰਦਾ ਹੈ, 10 ਮਿੰਟ ਦੀ ਕੀ ਗੱਲਾਂ ਹੁੰਦੀਆਂ ਨੇ?
ਤੁਸੀਂ 5 ਮਿੰਟ ਕਰੋ, 5 ਮਿੰਟ। ਮੈਂ ਕਹਿੰਦੀ ਕੈਮਰਾ ਫੜੋ, ਫੜੋ ਕੈਮਰਾ। ਨਹੀਂ, ਨਹੀਂ, ਫੜੋ ਕੈਮਰਾ ਹੱਥ 'ਚ, ਫੜੋ, ਮੇਰੇ ਵਾਂਗੂ ਫੜੋ, ਜਿਵੇਂ ਮੈਂ ਫੜਿਆ, ਕਰੋ ਗੱਲਾਂ।
ਲੈ ਕਰਾ ਦਿੰਦੇ ਗੱਲਾਂ।
ਨਹੀਂ, ਆਪਣੀਆਂ ਕਰੋ ਨਾ। ਹਾਂ।
ਮੇਰੇ ਕੋਲ ਕਿਹੜੀ ਗੱਲਾਂ ਨੇ? ਮੇਰੇ ਕੋਲ ਕਿਹੜੀ ਗੱਲਾਂ ਨੇ?
ਨਹੀਂ, ਨਹੀਂ, ਤੁਸੀਂ ਗੱਲਾਂ ਤਾਂ ਬਹੁਤ ਸਾੜਦੇ ਹੋ ਨਾ।
ਗੱਲਾਂ ਯਾਰ ਜਿਹੜੀ ਸਾੜਦੀਆਂ ਤਾਂ ਸਾੜਦੀਆਂ ਨੇ ਮੈਂ।
ਫਿਰ ਉਹੀ ਕੈਮਰੇ 'ਚ ਗੱਲਾਂ ਮਾਰੋ, ਜਿਹੜੀਆਂ ਤੁਸੀਂ ਮੇਰੇ ਨਾਲ ਸਾੜਦੇ ਹੋ ਨਾ ਗੱਲਾਂ, ਉਹੀ ਕੈਮਰੇ 'ਚ
ਜਿਹੜੀ ਗੱਲਾਂ ਸਾਡੇ ਅੰਦਰ ਹੈਗੀ ਨਾ, ਉਹ ਅਸੀਂ ਉਹਦੀ ਚੈਨਲ ਭੈਣਾਂ ਵਾਲਾ ਹੈ, ਸਾਡੇ ਨਹੀਂ ਹੁੰਦਾ, ਉਹ ਗੱਲਾਂ ਨਹੀਂ ਹੁੰਦੀਆਂ।
ਤੁਹਾਡੇ ਕੋਲ ਹੋਰ ਹੁੰਦਾ ਕਿ ਨੁਕਸ ਕੱਢਣੇ ਹੁੰਦਾ ਤੁਹਾਨੂੰ?
ਕੋਈ ਨੁਕਸ ਕੱਢਣੇ ਨਹੀਂ ਆਉਂਦਾ ਯਾਰ, ਨੁਕਸ ਵਾਲੀ ਗੱਲ ਕਿੱਥੋਂ ਆਈ ਜਾਂਦੀ ਹੈ?
ਹੋਰ ਨੁਕਸ ਵਾਲੀ ਹੈ, ਹੁਣ ਮੈਂ ਦੱਸਣ ਡਈ ਹਾਂ ਸ਼ਰੇਆਮ ਤੇ ਕੀ ਨੁਕਸ ਕੱਢਣੇ ਆਉਂਦੇ ਬਸ।
ਸ਼ਰੇਆਮ, ਸ਼ਰੇਆਮ ਕਰੀ ਜਾਂਦੀ ਹੈ।
ਕਰਨਾ ਕੁਛ ਨਹੀਂ ਹੁੰਦਾ, ਬਸ ਨੁਕਸ ਕੱਢਣੇ ਆਉਂਦੇ ਨੇ।
ਲੈ। ਅੱਜ ਤਾਂ ਜੀ ਮੇਰੀ ਕਲਾਸ ਲਾਤੀ ਇਹਨਾਂ ਨੇ।
ਕਲਾਸ ਲੱਗਣੀ ਜਦੋਂ ਲਾਉਣ ਵਾਲੇ ਕੰਮ ਕਰਦੇ ਨੇ। ਤੇ ਲਓ ਜੀ, ਅੱਜ ਬਣ ਰਿਹਾ ਸਾਡੀ ਬ੍ਰੇਕਫਾਸਟ ਦੇ ਵਿੱਚ ਭਰਵੇਂ ਬੈਂਗਣ। ਬੈਂਗਣ ਬਣਾਵਾਂਗੇ ਆਪਾਂ ਭਰ ਕੇ ਤੇ ਪਿਆਜ਼ ਪਿਊਜ਼ ਪਾ ਕੇ, ਬਸ ਬ੍ਰੇਕਫਾਸਟ ਬਣਾ ਕੇ ਤੇ ਮੈਂ ਜਾਣਾ ਜੀ ਬਾਜ਼ਾਰ ਨੂੰ, ਕਿਉਂਕਿ 2 ਦਿਨ ਹੋ ਗਏ ਨੇ ਮੈਂ ਬਿਮਾਰ ਸੀ ਤੇ ਬਾਜ਼ਾਰ ਨਹੀਂ ਜਾਇਆ ਗਿਆ ਤੇ ਬਾਜ਼ਾਰ ਦੇ ਬਹੁਤ ਕੰਮ ਪੈਂਡਿੰਗ ਪਏ ਨੇ। ਕੈਮਰਾ ਦੇਖ ਕਿੱਧਰ ਨੂੰ ਜਾ ਰਿਹਾ। ਬਿਸਕਿਟ ਫੜਿਆ ਕਿ ਮੈਂ ਛੇਤੀ ਬਿਸਕਿਟ ਖਾ ਲਾਂ ਤੇ ਕੈਮਰੇ ਦੀ ਕੋਈ ਚੱਕਰ ਹੀ ਨਹੀਂ ਹੈਗਾ। ਵਾਹ। ਤੇ ਬਾਜ਼ਾਰ ਦੇ ਮੇਰੇ ਇੰਨੇ, ਛੱਡੋ ਤੁਸੀਂ, ਤੁਸੀਂ ਨਾ ਗੱਲਾਂ ਸਾੜਦੇ, ਜਿਹੜੇ ਕਹਿੰਦੇ ਨਾ ਸਾਡਾ ਭਰਾ, ਸਾਡਾ ਭਰਾ, ਭਰਾ ਸਿਰੇ ਦਾ ਨਿਕੰਮਾ ਜੇ।
ਨਿਕੰਮਾ? ਨਿਕੰਮਾ।
ਨਿਕੰਮਾ ਸਿਰੇ ਦਾ।
ਹਾਂ, ਜਿਹੜਾ ਇੰਨੇ ਸਾਲਾਂ ਤੋਂ ਜਵਾਕ ਪਾਲੀ ਗਿਆ, ਉਹ ਨਿਕੰਮਾ ਹੋ ਗਿਆ, ਹੈਂ?
ਮੈਂ ਨਿਕੰਮਾ ਇੱਧਰੋਂ ਗੱਲ ਕਰਨੀ, ਉੱਧਰ ਤੇ ਮੈਂ ਗੱਲ ਹੀ ਨਹੀਂ ਕੀਤੀ।
ਅੱਛਾ।
ਵਲੌਗਿੰਗ ਦੇ ਚੱਕਰਾਂ 'ਚ।
ਉਹ ਯਾਰ, ਐਂ ਤਾਂ ਨਾ
ਲਓ ਜੀ, ਆਪਾਂ ਨਾ ਧਨੀਆ ਧੁਨੀਆ ਪੀਸ ਲਈਏ, ਸਾਬਤ ਧਨੀਆ ਪਾਵਾਂਗੇ, ਭਰਵੇਂ ਬੈਂਗਣ ਬਣਾਵਾਂਗੇ। ਮੈਂ ਕਿਹਾ ਸਬਜ਼ੀ ਬਣਾ ਕੇ ਰੱਖ ਜਾਂ, ਕਿਉਂਕਿ ਮੈਂ ਲੇਟ ਹੋ ਜਾਣਾ। ਅੱਜ ਮੇਰੇ ਬਹੁਤ ਜ਼ਿਆਦਾ ਕੰਮ ਨੇ, ਕਾਫੀ ਭੈਣਾਂ ਦੇ ਦੁਪੱਟੇ ਡਾਈ ਕਰਵਾਉਣੇ ਨੇ, ਜਿਹੜੇ ਆਪਾਂ ਕੋਰੀਅਰ ਕਰਵਾਉਣੇ ਨੇ, ਤੇ ਕੁਛ ਕੁ ਆਪਾਂ ਦੇ ਹੋਰ ਕੰਮ ਹੈ ਮਾਸਟਰ ਕੋਲੋਂ, ਉਹ ਵੀ ਫੜਨੇ ਨੇ। ਤੇ ਅੱਜ ਮੈਨੂੰ ਲੱਗਦਾ ਮੈਨੂੰ ਲੱਗ ਹੀ ਜਾਣਾ ਸਾਰਾ ਦਿਨ ਬਾਜ਼ਾਰ 'ਚ, ਤੇ ਮੈਂ ਕਿਹਾ ਰੋਟੀ ਸਬਜ਼ੀ ਬਣਾ ਕੇ ਜਾਵਾਂ, ਫਿਰ ਆ ਕੇ ਥੋੜ੍ਹਾ ਜਿਹਾ ਸੌਖਾ ਰਹਿੰਦਾ। ਲਓ ਜੀ, ਇੱਧਰ ਆਪਾਂ ਬੈਂਗਣ ਧੋ ਕੇ ਪਹਿਲਾਂ ਧੁੱਪੇ ਰੱਖ ਲਏ ਸੀ। ਬੈਂਗਣ ਤਾਂ ਵਿਚਾਰੇ ਮੁਰਝਾਏ ਜਿਹੇ ਪਏ ਨੇ ਯਾਰ, ਇੰਨੇ ਫਰੈਸ਼ ਨਹੀਂ ਹੈਗੇ। ਦੇਖਾਂ, ਕੱਟੇ ਵੀ ਨਹੀਂ ਜਾ ਰਹੇ।
ਇਹੀ ਚੀਜ਼ ਤਾਂ ਬਣੂਗੀ ਵਧੀਆ, ਜਿਹੜੇ ਐ ਸੋਲਿਡ ਸੋਲਿਡ ਜਿਹੇ ਹੋਣ।
ਥੱਕ ਗਏ ਛੇਤੀ?
ਹਾਂ।
ਵਿੱਚ ਕਈ ਤਾਂ ਫਰੈਸ਼ ਨੇ, ਕਈ ਤਾਂ ਵਿਚਾਰੇ ਮਰੇ ਹੀ ਪਏ ਨੇ ਯਾਰ, ਕੱਟੇ ਹੀ ਨਹੀਂ ਜਾ ਰਹੇ। ਚਾਂਦੀ ਕੱਢਦਾ ਇੱਕ ਤੜੀ ਬਤਾਊਂ ਬਣਾਏ ਪਿੰਡ ਆ ਪੈ ਗਿਆ ਫਤਿਹ ਤਾਂ ਫੜ ਕੇ ਨੂੰ ਫਿਰੇ ਚੂਹਾ। ਕਹਿੰਦਾ, "ਮੰਮਾ ਚੂਹਾ, ਮਾਊਸ ਆ ਗਿਆ, ਮਾਊਸ ਆ ਗਿਆ।" ਯਾਰ ਹੈ ਨਹੀਂ, ਫਰੈਸ਼ ਨਹੀਂ ਹੈਗੇ। ਪੁੱਤ ਹੱਸੀ ਨਾ ਜਾਓ, ਉੱਠੋ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦਮਨ ਦੂਰੋਂ ਹੀ ਹੱਸਣ ਡਈ ਏ।
ਆ ਸਾਰੇ ਕੰਬਲ ਕੁੰਬਲ ਫੋਲਡ ਕਰ ਲਾ ਓਨਾ ਚਿਰ।
ਚੱਕ ਦੋ ਪੁੱਤ ਸਾਰਾ ਕੰਮ ਫਟਾਫਟ, ਕਿਉਂਕਿ ਅੱਜ ਮੰਮਾ ਨੂੰ ਬਹੁਤ ਕੰਮ ਨੇ।
ਹੋਰ?
ਮੈਨੂੰ ਆ ਕਿ ਮੈਂ ਟਾਈਮ ਨਾਲ ਜਾਵਾਂ ਤੇ ਟਾਈਮ ਨਾਲ ਕੰਮ ਨਿਬੇੜਾਂ। ਅੱਜ ਹਵਾ ਵੀ ਬੜੀ ਠੰਡੀ ਚੱਲਣ ਡਈ ਯਾਰ। ਸਕੂਟਰੀ ਤੇ ਹਵਾ ਲੱਗਦੀ। ਤੁਸੀਂ ਐਂ ਕਰੋ ਹਾਂ, ਜਾਂ ਤਾਂ ਮੈਨੂੰ ਛੱਡ ਆਓ।
ਫੇਰ?
ਮੈਂ ਪਰ ਨਹੀਂ, ਫਿਰ ਚੱਕਰ ਪਤਾ ਕੀ ਹੈ, ਆਪਣੇ ਜਿਹੜੀਆਂ ਗਲੀਆਂ ਛੋਟੀਆਂ ਛੋਟੀਆਂ, ਉਹਨਾਂ 'ਚ ਫਿਰ ਬਹੁਤ ਦੂਰ ਨੇ।
ਅੱਗੇ ਬੱਸ ਤਿੰਨ ਚਾਰ ਜਗ੍ਹਾ ਜਾਣਾ ਹੈ।
ਸਕੂਟਰੀ ਤੇ ਤਾਂ ਬੰਦਾ ਘੁੰਮ ਫਿਰ ਲੈਂਦਾ, ਤੁਰ ਕੇ ਥੋੜਾ ਜਿਹਾ ਔਖਾ ਹੋ ਜਾਂਦਾ। ਘੁੰਮਣ ਫਿਰਨ ਐ ਨਹੀਂ ਮੈਂ ਕਹਿ ਰਹੀ, ਮਤਲਬ ਕਦੇ ਉਹ ਉਧਰੋਂ ਕੱਪੜੇ ਚੱਕ ਕੇ ਮਾਸਟਰ ਕੋਲੋਂ ਦੂਜੇ ਨੂੰ ਦੇਣੇ, ਫਿਰ ਡਾਈ ਵਾਲੇ ਨੂੰ ਦੇਣੇ, ਐਵੇਂ ਫਿਰ ਲੇਸਾਂ ਲਵਾਉਣੀਆਂ, ਸਾਰੇ ਕੰਮ ਐ ਹੋ ਜਾਂਦੇ ਨੇ ਨਾ। ਤੇ ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ ਪਹਿਲਾਂ, ਸਬਜ਼ੀ ਬਣਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਜਿਵੇਂ ਵੀ ਸਾਡਾ ਪ੍ਰੋਗਰਾਮ ਬਣਿਆ ਰਿਹਾ, ਤੁਸੀਂ ਬਣੇ ਰਹੋ ਵਲੌਗ 'ਚ। ਤੇ ਸਵੇਰ ਦਾ ਮਾਹੌਲ ਦੇਖ ਲਿਆ ਤੁਸੀਂ, ਸਾਡੀ ਲੜਾਈ ਹੋ ਚੁੱਕੀ ਹੈ। ਤੇ ਹੁਣ ਲੜਾਈ ਪਤਾ ਨਹੀਂ ਕਿੰਨੇ ਟਾਈਮ ਤੱਕ ਚੱਲਣੀ, ਸਾਰਾ ਦਿਨ ਚੱਲਣੀ ਜਾਂ ਮਤਲਬ ਹੁਣੇ ਖਤਮ ਹੋ ਜਾਣੀ ਹੈ, ਇਹ ਦੇਖਦੇ ਹਾਂ ਅਸੀਂ, ਠੀਕ ਹੈ। ਵਲੌਗ ਦੇ ਪਿੱਛੇ ਵੀ ਕੁਝ ਗੱਲਾਂ ਹੁੰਦੀਆਂ ਨੇ, ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹੁੰਦੇ।
ਅੱਜ ਆਊਟਲੈਟ ਚੱਲੀਏ।
ਅੱਛਾ, ਗੱਲਾਂ ਸੁਣ ਰਹੇ ਹੋ?
ਆਊਟਲੈਟ ਜਾਣ ਵਾਸਤੇ ਪਤਾ ਕੀ ਚਾਹੀਦਾ ਹੁੰਦਾ ਹੈ?
ਪੈਸੇ ਚਾਹੀਦੇ ਨੇ।
ਪੈਸੇ ਚਾਹੀਦੇ ਹੁੰਦੇ ਨੇ।
ਨਾਲੇ ਨਹੀਂ, ਕਰਨਾ ਕੀ ਹੈ ਮੈਨੂੰ ਕਰਨਾ ਕੀ ਹੈ, ਕਰਨਾ ਕੀ ਹੈ?
ਉਹ ਤਾਂ ਗੇੜਾ ਦੇ ਕੇ ਮੁੜ ਆਉਣਾ ਹੁੰਦਾ।
ਲੈ। ਆਵਾਰਾਗਰਦੀ। ਪੇਪਰ ਦੇ ਲਓ, ਫਿਰ ਜਿੱਥੇ ਮਰਜ਼ੀ ਜਾਇਓ। ਦਮਨ ਦੇ ਪੇਪਰ ਹੋਣਗੇ ਨਾ, ਫਿਰ ਤੁਹਾਨੂੰ ਬਹੁਤ ਇੰਟਰਸਟਿੰਗ ਵਲੌਗ ਮਿਲਣਗੇ, ਕਿਉਂਕਿ ਅਸੀਂ ਪਲਾਨ ਕਰ ਰਹੇ ਹਾਂ ਕਿਤੇ ਜਾਣ ਦਾ। ਤੇ ਤੁਸੀਂ ਸਾਡੇ ਵਲੌਗ ਮਿਸ ਨਹੀਂ ਕਰਨੇ, ਠੀਕ ਹੈ? ਵਲੌਗ ਦੇਖੀ ਜਾਓ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਕਰ ਲਿਓ। ਤੇ ਨਾਲ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਬੈਲ ਆਈਕਨ ਜਦੋਂ ਤੁਸੀਂ ਪ੍ਰੈਸ ਨਹੀਂ ਕਰਦੇ ਤੇ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਹੈ, ਉਹ ਤੁਹਾਡੇ ਤੱਕ ਪਹੁੰਚਦਾ ਹੀ ਨਹੀਂ ਹੈਗਾ। ਜਦੋਂ ਤੁਸੀਂ ਜਸਟ YouTube ਖੋਲਦੇ ਹੋ ਤਾਂ ਉਦੋਂ ਸ਼ੋਅ ਹੋ ਜਾਂਦੀ ਹੈ। ਤੇ ਬੈਲ ਆਈਕਨ ਪ੍ਰੈਸ ਕਰੋਗੇ ਤਾਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡਾ ਵਲੌਗ ਆ ਗਿਆ, ਠੀਕ ਹੈ ਜੀ। ਇਹ ਜ਼ਰੂਰ ਕੰਮ ਕਰ ਲਿਓ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ, ਜਿਹੜੀਆਂ ਮੇਰੀਆਂ ਭੈਣਾਂ ਸੂਟ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡਾ ਬੁਟੀਕ ਵਾਲਾ ਚੈਨਲ ਹੈ ਜੀ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ ਪੰਜਾਬੀ ਪਹਿਰਾਵੇ ਦੇ ਨਾਂ ਤੇ, ਉੱਥੇ ਵੀ ਤੁਸੀਂ ਮੈਨੂੰ ਫੋਲੋ ਕਰ ਲਿਓ। ਉੱਥੇ ਘੈਂਟ ਘੈਂਟ ਸੂਟਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਜਿਵੇਂ ਦੇ ਤੁਸੀਂ ਲਾਈਕ ਕਰਦੇ ਹੋ, ਪ੍ਰਿੰਟਡ, ਵਰਕ ਵਾਲੇ, ਹੈਂਡ ਵਰਕ ਵਾਲੇ, ਮਸ਼ੀਨ ਵਰਕ ਵਾਲੇ, ਠੀਕ ਹੈ ਜੀ। ਚਲੋ ਹੁਣ ਮੈਂ ਸਬਜ਼ੀ ਬਣਾ ਲਾਂ, ਫਿਰ ਮਿਲਦੇ ਆਪਾਂ ਤੁਹਾਨੂੰ। ਲੋ ਗਾਇਜ਼, ਇੱਧਰ ਆਪਾਂ ਬੈਂਗਣਾਂ ਨੂੰ ਪਾਤਾ ਤੇਲ 'ਚ। ਪਹਿਲਾਂ ਇਹ ਥੋੜੇ ਜਿਹੇ ਫਰਾਈ ਹੋ ਜਾਣ, ਜਦੋਂ ਹਾਫ ਫਰਾਈ ਹੋ ਜਾਣਗੇ ਨਾ, ਫਿਰ ਆਪਾਂ ਨੇ ਇੱਧਰ ਕੱਟੇ ਨੇ ਪਿਆਜ਼, ਫਿਰ ਆਪਾਂ ਪਾਵਾਂਗੇ ਪਿਆਜ਼। ਬਹੁਤ ਹੀ ਘੈਂਟ ਸਬਜ਼ੀ ਬਣਦੀ ਹੈ ਐਵੇਂ, ਟਰਾਈ ਕਰਿਓ, ਮੈਨੂੰ ਲੱਗਦਾ ਕਾਫੀ ਭੈਣ ਭਰਾ ਸਾਡੇ ਬਣਾਉਂਦੇ ਹੋਣਗੇ। ਇਹਦੇ 'ਚ ਆਪਾਂ ਨੇ ਜਸਟ ਲੂਣ, ਮਿਰਚ, ਹਲਦੀ ਤੇ ਧਨੀਆ ਸੁੱਕਾ ਤੇ ਜੀਰਾ, ਇਹ ਪਾ ਕੇ ਆਪਾਂ ਨੇ ਭਰ ਲਏ ਤੇ ਆਪਾਂ ਤੇਲ 'ਚ ਛੱਡਤੇ ਨੇ। ਪਿਆਜ਼ ਆਪਾਂ ਪਾਵਾਂਗੇ ਜਦੋਂ ਆਪਣੇ ਹਾਫ ਹੋ ਜਾਣਗੇ। ਤੇ ਇੱਧਰ ਆਪਣੇ ਪਪੀਤਾ ਕੱਟਿਆ ਜਾ ਰਿਹਾ, ਕਿਉਂਕਿ ਕੱਲ੍ਹ ਦਾ ਲਿਆਂਦਾ ਪਿਆ, ਕਿਸੇ ਨੇ ਕੱਟਿਆ ਹੀ ਨਹੀਂ। ਇਹੋ ਜਿਹੀਆਂ ਚੀਜ਼ਾਂ ਨਾ ਕੱਟਣ ਤੋਂ ਖਾਧੀਆਂ ਹੀ ਨਹੀਂ ਜਾਂਦੀਆਂ, ਫਿਰ ਘੋਲ ਹੋ ਜਾਂਦੀ, ਚੱਲ ਛੱਡ ਪਰਾਂ, ਛੱਡ ਪਰਾਂ। ਇੱਧਰ ਆਪਾਂ ਡਿਊਟੀ ਲਾਈ ਏ, ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਤੁਹਾਨੂੰ ਗੱਲ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਮੈਂ ਇਹ ਨਹੀਂ ਅਵਤਾਰ, ਐ ਨਹੀਂ ਲੱਥਣਾ, ਉਹ ਲਓ ਕੱਦੂਕਸ਼ ਵਾਲਾ। ਨਾ, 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 ਮਿੰਟ ਲੱਗਣਾ ਆਲੂ ਜਿਹਦੇ ਨਾਲ ਕੱਦੂਕਸ਼ ਕਰੀਦੇ। ਹਾਂ, ਇਹਨੂੰ ਕਰੋ, ਮਿੰਟ ਲਾਓ, ਪੀਲ ਕਰ ਦੋ। ਹੈਂ, ਪੀਲ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ। ਅਰੇ ਨਹੀਂ ਯਾਰ, ਤੁਸੀਂ ਮੰਨ ਲਿਆ ਕਰੋ। ਆਹ ਦੇਖੋ, ਉਹ ਖਰਾਬ ਹੈ, ਮਿੰਟ ਲੱਗਣਾ ਇਹਦੇ ਨਾਲ। ਆਪਾਂ ਕਾਫੀ ਹਥਿਆਰ ਰੱਖੇ ਹੋਏ ਨੇ, ਵੇਖਿਆ ਨਾ?
ਇਹ ਚੀਜ਼ ਕਾਮਯਾਬ ਹੈ।
ਹਾਂ, ਇਹ ਚੀਜ਼ ਵਧੀਆ ਨਾ। ਕਰ ਦੋ, ਕਰ ਦੋ। ਤੇ ਸਾਡਾ ਆਟਾ ਲਿਆਂਦਾ ਪਿਆ ਥੈਲੀ 'ਚ, ਹਜੇ ਅਸੀਂ ਪਾਇਆ ਨਹੀਂ ਹੈਗਾ। ਇਹ ਇਗਨੋਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ 2 ਦਿਨ ਹੋ ਗਏ ਨੇ ਮੈਂ ਕੋਈ ਕੰਮ ਕਾਰ ਨਹੀਂ ਕੀਤਾ। ਤੇ ਪਾਉਂਦੇ ਹਾਂ ਹੁਣ। ਤੇ ਪਪੀਤਾ ਡੱਬੇ 'ਚ ਪੈਕ ਕਰ ਲਿਓ ਆਪਣੇ ਵਾਸਤੇ। ਤੇ ਲਓ ਜੀ, ਸਬਜ਼ੀ ਸਾਡੀ ਬਣਦੀ ਪਈ ਹੈ। ਤੇ ਮੈਂ ਇੱਕ ਪਾਸੇ ਗੁੰਨ ਲਾਂ ਆਟਾ। ਇਹ ਤੁਹਾਨੂੰ ਮਾਰਨਿੰਗ ਸਾਡੀ ਜਿਹੜੀ ਰੂਟੀਨ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆਟਾ ਉਟਾ ਗੁੰਨ ਕੇ ਤੇ ਮੇਰੀ ਭੈਣ ਦੇ ਮੈਸੇਜ ਆ ਰਹੇ, ਮੈਂ ਉਹਨਾਂ ਨੂੰ ਰਿਪਲਾਈ ਕਰਨਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ? ਮੇਰੀਆਂ ਭੈਣਾਂ ਨਾ ਸਵੇਰੇ ਵਿਚਾਰੀਆਂ ਜਿਹੜੀਆਂ, "ਕਦੋਂ ਆਓਗੇ, ਕਦੋਂ ਆਓਗੇ?" ਆਉਣੀ ਆ, ਆਉਣੀ ਆ, 11 ਵਜੇ ਤੱਕ। 11 ਵਜੇ ਮੈਂ ਘਰੋਂ ਚੱਲਾਂਗੀ, 11:30 ਘਰੋਂ ਚੱਲਾਂਗੀ, ਹੈ ਨਾ ਸਰ? ਤੇ ਲਓ ਜੀ, ਮੈਨੂੰ ਹੁਣੇ ਹੀ, ਹੁਣੇ ਹੁਣੇ ਅਚਾਨਕ ਹੀ ਗਗਨ ਦਾ ਫੋਨ ਆਇਆ ਤੇ ਹੁਣ ਜਾਣਾ ਪੈਣਾ ਸਾਨੂੰ ਪਿੰਡ। ਗਗਨ ਕਹਿੰਦੀ ਕਿ ਸ਼ਾਮ ਨੂੰ ਆ ਜਿਓ ਪਿੰਡ ਤੁਸੀਂ, ਫਤਿਹ ਬਹੁਤ ਮਿਸ ਕਰ ਰਿਹਾ। ਫਤਿਹ ਦੀ ਰਾਤ ਵੀ ਵੀਡੀਓ ਕਾਲ ਆਈ ਸੀ, ਉਹ ਕਹਿ ਰਿਹਾ, "ਮੰਮਾ ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ।" ਤੇ ਮੈਂ ਹੁਣ ਅਵਤਾਰ ਨੂੰ ਪੁੱਛਿਆ, ਅਵਤਾਰ ਕਹਿੰਦੇ ਫਿਰ ਆਪਾਂ ਸ਼ਾਮੀਂ ਚੱਲਾਂਗੇ। ਤੇ ਹੁਣ ਫਿਰ ਅੱਜ ਅਸੀਂ ਜਾਣਾ ਪਿੰਡ। ਮੈਂ ਤੁਹਾਨੂੰ ਪਿੰਡ ਜਾ ਕੇ ਵਲੌਗ ਮਿਲਣਗੇ ਘੈਂਟ ਘੈਂਟ, ਠੀਕ ਹੈ। ਬਸ ਜਿਹੜੀ ਸਬਜ਼ੀ ਬਣਾਈ, ਮੈਨੂੰ ਲੱਗਦਾ ਆਪਣਾ ਬ੍ਰੇਕਫਾਸਟ ਤੇ ਟਿਫਨ ਪੈਕ ਹੋਣਾ, ਥੋੜ੍ਹੀ ਬਹੁਤ ਜਿਹੜੀ ਬਚੇਗੀ ਉਹ ਆਪਾਂ ਨਾਲ ਲੈ ਜਾਵਾਂਗੇ, ਠੀਕ ਹੈ। ਤੇ ਬਾਕੀ ਇਹ ਆ ਵੀ ਸ਼ਾਮੀਂ ਜਾ ਕੇ ਰਾਤ ਹੀ ਕੱਢਣੀ, ਸਵੇਰੇ ਫੇਰ ਅਸੀਂ ਵਾਪਸ ਆ ਜਾਣਾ, ਕਿਉਂਕਿ ਇਹਨਾਂ ਦਾ ਆਫਿਸ ਹੈ, ਦਮਨ ਦੀ ਟਿਊਸ਼ਨ ਹੈ। ਦਮਨ ਨੂੰ ਅੱਜ ਟਿਊਸ਼ਨ ਭੇਜ ਦਿਓ, ਠੀਕ ਹੈ। ਕੱਟਿਆ ਗਿਆ ਨਾ, ਹੋ ਗਿਆ ਨਾ ਸਾਫ਼, ਗੰਜੇ ਦੇ ਸਿਰ ਵਰਗਾ ਹੋ ਗਿਆ। ਹੁਣ ਇਹ ਗੰਜਾ ਕੌਣ ਹੈ, ਇਹ ਦੇਖ ਲਿਓ ਤੁਸੀਂ। ਚਲੋ ਜੀ, ਆਪਾਂ ਸਬਜ਼ੀ ਵੀ ਬਣਾ ਲਈ, ਟਿਫਨ ਵੀ ਬਣਾਤਾ ਅਵਤਾਰ ਦਾ, ਤੇ ਅਵਤਾਰ ਚਲੇ ਨੇ ਆਫਿਸ, ਹਜੇ ਚੱਲੇ ਨੇ, ਚਲੇ ਗਏ ਨਹੀਂ ਹੈਗੇ। ਤੇ ਅਸੀਂ ਮਾਵਾਂ ਧੀਆਂ ਸੇਕ ਰਹੀਆਂ ਧੁੱਪ, ਕਿਉਂਕਿ ਅੱਜ ਨਾ ਰਾਤ ਦਾ ਮੌਸਮ ਬਹੁਤ ਠੰਡਾ ਹੋ ਗਿਆ, ਠੰਡ ਲੱਗ ਰਹੀ ਹੈ, ਹਨਾ? ਐਂ ਲੱਗਦਾ ਜਿਵੇਂ ਕਿਤੇ ਬਰਫ਼ ਬੁਰਫ਼ ਪੈ ਗਈ ਹੈ, ਪਹਾੜਾਂ ਤੇ ਬਰਫ਼ ਪੈ ਗਈ ਹੈ। ਪਾਪਾ ਕਹਿੰਦੇ ਪਹਾੜਾਂ ਤੇ ਬਰਫ਼ ਪੈ ਚੁੱਕੀ ਹੈ ਤੇ ਇਸ ਕਰਕੇ ਠੰਡ ਹੋ ਚੁੱਕੀ ਹੈ, ਤੇ ਤਾਂ ਹੀ ਸਾਡੇ ਠੰਡ ਹੋਈ ਪਈ। ਤੇ ਅਸੀਂ ਵੀ ਪੂਰਾ ਧੁੱਪ ਦਾ ਨਜ਼ਾਰਾ ਲੈ ਰਹੇ ਹਾਂ ਇੱਥੇ ਬੈਠੇ, ਹਨਾ ਦਮਨ? ਦਮਨ ਨੂੰ ਜ਼ੁਕਾਮ ਵੀ ਲੱਗਾ ਵਿਚਾਰੇ ਨੂੰ। ਤੇ ਮੈਂ ਬਾਜ਼ਾਰ ਜਾਣਾ ਸੀ, ਹੁਣ ਮੇਰਾ ਨਾ ਡਬਲ ਮਾਈਂਡਡ ਹੋ ਰਿਹਾ ਬਾਜ਼ਾਰ ਦਾ ਕੰਮ, ਕਿਉਂਕਿ ਮੈਨੂੰ ਐਂ ਹੋ ਰਿਹਾ ਕਿ ਮੇਰੇ ਕੋਲ ਸਕੂਟਰੀ ਤੇ ਔਖਾ ਹੋ ਜਾਣਾ, ਠੰਡ ਬਹੁਤ ਹੈ। ਪਾਪਾ ਨੇ ਉਹਨਾਂ ਦਾ ਭੇਜਤਾ, ਕੋਰੀਅਰ ਕਰਵਾਉਣਾ ਸੀ, ਟਰੈਕਿੰਗ ਨੰਬਰ ਸੈਂਡ ਕਰਨਾ ਉਹਨਾਂ ਨੂੰ। ਤੇ ਮੈਨੂੰ ਠੰਡ ਜਿਹੀ ਲੱਗ ਰਹੀ, ਮੈਂ ਸਕੂਟਰੀ ਤੇ ਹਵਾ ਲੱਗਣੀ ਹੈ। ਮੈਂ ਕਹਿ ਰਹੀ ਹਾਂ ਅਵਤਾਰ ਨੂੰ ਕਿ ਮੈਨੂੰ ਛੱਡ ਆਓ, ਬਾਕੀ ਦੇਖਦੇ ਹਾਂ ਕੀ ਬਣਦਾ। ਔਖਾ ਆਉਣਾ ਜਾਣਾ ਸਕੂਟਰੀ ਤੇ ਬਹੁਤ ਔਖਾ ਜਾਣਾ, 14 ਕਿਲੋਮੀਟਰ ਆਉਣਾ, 14 ਕਿਲੋਮੀਟਰ ਜਾਣਾ, 28 ਕਿਲੋਮੀਟਰ ਹੋ ਜਾਂਦਾ। ਬਾਕੀ ਦੇਖਦੇ ਹਾਂ ਕੋਈ ਨਾ ਕਿਵੇਂ ਕਰਦੇ ਹਾਂ, ਮੈਂ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ। ਤੇ ਚਲੋ ਪਹਿਲਾਂ ਆਪਾਂ ਰੋਟੀ ਖਾ ਲਈਏ, ਦਮੂ ਆਪਾਂ ਵੀ ਰੋਟੀ ਖਾ ਲਈਏ ਪੁੱਤ, ਠੀਕ ਹੈ। ਪਾਪਾ ਦਾ ਟਿਫਨ ਪੈਕ ਨਹੀਂ ਕਰਨਾ, ਪਾਪਾ ਟਿਫਨ ਆਫਿਸ 'ਚ ਹੀ ਭੁੱਲ ਆਏ ਨੇ।